ਅਸੀਂ ਨੇ ਤੇ ਸਹੀ ਢੰਗ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਕੋਈ ਕੋ ਜਸਟਿਸ ਦੀ ਗੱਲ ਪੰਜ ਕੋਈ ਵੀ ਜਿਹੜਾ ਬਦਮਾਸ਼ ਹੈ ਜੋ ਅਦਰ ਸਟੇਟ ਤੋਂ ਆਏ ਘਰੇ ਬੈਠਣ ਕਪਲ ਕਰਕੇ ਚਲੇ ਗਏ ਪਰ ਉਹਨਾਂ ਦਾ ਅਲੇ ਦਰ ਕਿਸ ਨੇ ਬਾੜਵੰਗਾਂ ਨਹੀਂ ਕੀਤਾ ਹੁਣ ਤੱਕ ਉਹ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਲੱਕ ਜਿਨ੍ਹਾਂ ਦੇ ਵਿੱਚ ਰੱਖਿਆ ਜਾਂਦਾ ਸਾਈ ਦਿਨ ਲਈ ਇਲੈਕਸ਼ਨ ਆ ਬਿਲਕੁਲ ਲੜਾਂਗੇ ਔਰ ਅੱਜ ਤੋਂ ਮੈਂ ਤਾਂ ਸੁਵਿਧਾਨ ਵੀ ਕੋਈ ਸਮਾਜਿਕ ਨਿਗਰਾਨੀ ਦੇ ਗੱਲਾਂ ਤੋਂ ਬੋਲਦੇ ਆ ਉਹ ਵੀ ਸੁਵਿਧਾਨ ਦੇ ਬਾਰੇ ਬੋਲਦੇ ਆ ਇਹ ਸੁਵਿਧਾਨ ਦਾ ਨਿਸ਼ਚੀ ਨੂੰ ਕਿਸ ਤਰ੍ਹਾਂ ਕਰਦੇ ਨੇ ਦੇਖੋ ਕਿ ਸੁਵਿਧਾਨ ਜਿਹੜਾ ਕਿ ਸਾਡੀ ਨਾਗਰਿਕ ਵੀ ਰਾਖੀ ਲਈ ਬਣਿਆ ਸੀ ਸਾਡੇ ਜੋ ਇਨਸਾਨੀਅਤ ਦੇ ਹਿੱਤਾਂ ਲਈ ਸੁਵਿਧਾਨ ਵੀ ਰਚਨਾ ਚਿੱਤ ਜੀਵਾ ਮਿਲਕਰ ਸਾਹਿਬ ਨੇ ਉਸ ਨੂੰ ਉਲਟ ਜਾ ਕੇ ਜਿਹੜਾ ਸੁਵਿਧਾਨ ਆ ਅੱਜ ਕੱਲ ਕੋਟੈਂਟ ਕਿਉਂ ਕਰਦੇ ਆ ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਪਟਕ ਇਹ ਸਿੱਕੀట్లా ਕਿ ਮੈਂ ਜਿੰਦਾਂ ਤੁਹਾਨੂੰ ਹੁਣ ਬੋਲਦੇ ਨਹੀਂ ਦੱਸਿਆ ਸੀ ਆ ਸਿੱਧੂ ਦੇ ਕੇਸ ਜਿਹਦੇ ਪਾਸੋਂ ਤ੍ਰਿਤੀ ਦਿਨ ਆਉ ਦੇਤੀ ਆ ਪੰਜ ਕਾ ਉਹਦੇ ਤੇ ਕਤਲ ਹੋਇਆ ਮਦਈ ਪੱਖ ਦੇ ਸਾਡਾ ਔਰ ਦੋਸ਼ੀ ਪੱਖ ਦਾ ਪੰਦੇ ਹੀ ਪੰਜਾਬ ਇੱਕ ਇਹ ਮੈਨੂੰ ਇਹ ਕਦੇ ਕਦੇ ਕਿਸੇ ਸਾਜ਼ਿਸ਼ ਦੀ ਬੋਲ ਲੱਗਦੀ ਆ ਇਸ ਗੱਲ ਦੇ ਵਿੱਚੋਂ ਬਲ ਖਰਬੂਜੇ ਆ ਖਰਬੂਜੇ ਦੇ ਢਿੱਗੇ ਚਾਪੂ ਖਰਬੂਜੇ ਦੇ ਢਿੱਗੇ ਕਤਨਾ ਕਰੀਏ ਜਿੰਨੇ ਨੁਕਸਾਨ ਸਾਡੇ ਪੰਜਾਬ ਦਾ ਹੀ ਹੋਣਾ ਹੈ ਜਿਸ ਤਰ੍ਹਾਂ ਕੋਈ ਬਾੜੀ ਕੋਚੀ ਫਸਜੀ ਸਕੀਮ ਦੇ ਤਹਿਤ ਅਰਾਇ ਕੀਤਾ ਜਾ ਰਿਹਾ ਕੋਈ ਵੀ ਜਿਹੜਾ ਬਦਮਾਸ਼ ਹੈ ਜੋ ਅਦਰ ਸਟੇਟ ਤੋਂ ਆਏ ਘਰੇ ਵੇਚਣ ਕਤਲ ਕਰਕੇ ਚਲੇ ਗਏ ਪਰ ਉਹਨਾਂ ਦਾ ਆਲੇ ਦੁਆਲੇ ਦੇਖਿਣੇ ਬਾੜ ਵਿੰਗਾਨੇ ਕੀਤਾ ਹੁੰਦਾ ਹੈ ਤਾਂ ਕੋ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਲੱਕੇ ਜ਼ਿਲ੍ਹਾ ਦੇ ਵਿੱਚ ਰੱਖਿਆ ਜਾਂਦਾ ਹੈ ਔਰ ਜ਼ਿਲ੍ਹਾ ਨੂੰ ਜੇ ਮੈਂ ਕ੍ਰਾਈਮ ਦੀ ਯੂਨੀਵਰਸਿਟੀ ਕਹਾਂ ਤਾਂ ਉਹ ਵੀ ਆਪ ਤੱਕ ਕਿਸੇ ਹਨ ਫਾੜਦਾ 2022 ਦੇ ਵਿੱਚ ਇਲੈਕਸ਼ਨ ਲੜਿਆ 22 ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੀ ਕਿ ਉਹ ਲੈਗਲ ਲੋਕ ਦੇ ਫੋਰਮ ਬਿਲਕੁਲ ਯਾਰੋ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਨਹੀਂ ਬਿਲਕੁਲ ਸਿੱਧੂ ਦੇ ਦੁਬਾਰੇ ਜਿਹੜੀ ਵਾਰਤ ਫੇਰ ਆ ਗਈ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ 골ਡੀ ਬਰਾਡ ਨੂੰ ਰੀਟੇਨ ਕਰ ਦਿੱਤਾ ਜਾਂਦਾ ਤਾਂ ਵਾਰਤ ਆ ਗਈ ਸਾਲ ਹੋ ਗਿਆ ਕਿਵੇਂ ਦੇਖ ਰਹੇ ਹੋ ਬਈ ਇਹਨਾਂ ਸਾਹਬ ਦਾ ਅੰਤ ਤੱਕ ਮੈਨੂੰ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗਾਲੀ ਜਿਹੜੀ ਹੈ ਫਰਾਡ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਜਤਨਾ ਹੁੰਦਾ ਉਹਦੇ ਕੋਈ ਨਾ ਕੋਈ ਸ਼ੂਰੂਫਾਈ ਛੱਡ ਦਿੰਦੇ ਨੇ ਗੁਜਰਾਤ ਵੇਲੇ 골ਡੀ ਬਰਾ ਹਫਤੇਵਾਰੀ ਖਬਰਾਂ ਵਾਲੀ ਉਸ ਨੇ ਕਿਹਾ ਸੀਗਾ ਉਸ ਤੋਂ ਬਾਅਦ ਉਹ ਹਰ ਇਲੈਕਸ਼ਨ ਦੇ ਵੇਲੇ ਕੋਈ ਨਾ ਕੋਈ ਇਦਾਂ ਦਾ ਚੋਣ ਸੰਕਟ ਲਈ ਛੜਦੇ ਹੁੰਦੇ ਆ ਅਸੀਂ ਤਾਂ ਬਹੁਤ ਧਿਆਨ ਕੀ ਲੱਗਦਾ ਜਿਹੜੇ ਸਾਜ਼ਿਸ਼ ਘੜਤਾ ਸੀਗੇ ਤੁਸੀਂ ਕਹਿੰਦੇ ਸੀਗੇ ਉਹਨਾਂ ਦੇ ਕਾਰਵਾਈ ਹੋਈ ਹੈ ਕਿ ਬਾਰ ਬਾਰ ਤੁਹਾਨੂੰ ਬੁਲਾਇਆ ਤੇ ਕੀ ਗੱਲਬਾਤ ਵੀ ਹੋਈ ਕਾਰਵਾਈ ਕੀਤੇ ਹੋਈ ਹੈ ਵੀ ਕੇਬਲ ਤੇ ਕੋਈ 6 ਮੀਟਰ ਨੇ ਜਿਹੜੇ ਅੰਦਰ ਨੇ ਤੇ ਆ ਤੁਹਾਡੇ ਸਾਹਮਣੇ ਜੋ ਪਿਛਲੇ ਦਿਨੀਂ ਮੁੰਡਾ ਉਹ ਜੀਵਨ ਜੋਤ ਗ੍ਰਿਫਤਾਰ ਵੀ ਹੋਇਆ ਪਰੰਤੂ ਪੰਜਾਬ ਸਰਕਾਰ ਨੇ ਕਹਿ ਕਿ ਉਹ ਜਿਹੜੀ ਐਲਓਸੀ ਹੋਣ ਦੇ ਬਾਵਜੂਦ ਉਹਨਾਂ ਕੋਲ ਸਿਰਫ ਅਰਗ ਕਰਤਾ ਸਰਕਾਰ ਤਾਂ ਬਿਲਕੁਲ ਗੁੰਡਿਆਂ ਦੇ ਬਰਾਬਰ ਖੜੀ ਨਗਰ ਆਉਂਦੀ ਹੈ ਹੁਣ ਮੈਂ ਤੁਹਾਨੂੰ ਕਹਾ ਆ ਕਿ ਆ ਕਿਟੇਲੀ ਬੀਬੀ ਹੈ ਵਿਚਾਰੀ ਜਿਹੜੀ ਫੜੀ ਹੈ ਇਹ ਉਹ ਉਹਨੇ ਬਾਰੇ ਜਾ ਪੋਡਕਾਸਟ ਕੀਤਾ ਸਰਕਾਰ ਨੂੰ ਮਿਰਚਾਂ ਲੱਗੀਆਂ ਨਾ ਦੀ ਨਾਲ ਉਹ ਤਾਂ ਹੋਰ ਵਰਤੀ ਤਿਆਰੀ ਕਰਦੀ ਕਿ ਨਹੀਂ ਕਰਦੀ ਪਰੰਤੂ ਜਿੰਨਾ ਨੇ ਲੌਰੈਂਸ ਵੀ ਵੀਡੀਓ ਕੀਤੀ ਉਹ ਬਿਨਾ ਬਿਨਾ ਪੈਸੇ ਤੋਂ ਬਿਨਾ ਕਰੋੜਾਂ ਦੇ ਸੌਦੇ ਹੋਏ ਤੋਂ ਬਿਨਾ ਇੰਟਰਵਿਊ ਹੋ ਵੀ ਤੋਂ ਉਹਨਾਂ ਉਹਨਾਂ ਦੀ ਏਡੀ ਜਾਂਚ ਕੌਣ ਕਰੂਗਾ ਉਹ ਅੱਜ ਵੀ ਅ ਆਰਾਮਨਾ ਬਾਹਰ ਸ਼ਰੀਆਂ ਨੂੰ ਕੋ ਮਰੇ ਨਹੀਂ ਕੱਲ ਗਵਰਨਮੈਂਟ ਆ ਕਿ ਜੇ ਹੁਣ ਨੇ ਫਿਰ ਉਹ ਬਹਾਲ ਹੋਣਗੇ ਨਹੀਂ ਨਹੀਂ ਕਿ ਜਿਹੜੀ ਕਾਰਵਾਈ ਹੁੰਦੀ ਹੈ ਛੋਟੇ ਬੰਦੇ ਤੇ ਹੁੰਦੀ ਉਹ ਕਾਂਸਟੇਬਲ ਆ ਤਾਂ ਸਭ ਕੁਝ ਹੋ ਰਿਹਾ ਹੈ ਜੇ ਅਦਰバイ ਜੋ ਵੀ ਤੁਹਾਡਾ ਮੋਟਾ ਕੋਈ ਜੇ ਕਿਸੇ ਵੱਡੇ ਉਧਰ ਤੇ ਹੁੰਦੀ ਸ਼ਹਿਰ ਨਾ ਹੁੰਦਾ ਅੱਜ ਕੱਲ੍ਹ ਦੀ ਬਸਤੀ ਹੈ ਪੂਰੀ ਬਸਤੀ ਆ ਗਈ ਜਿੱਥੇ ਜਿਹੜੇ ਜਹਾਂ ਨਾਲ ਅਗਰ ਕੀਤੇ ਚੱਲ ਬਸਤੀ ਦਾ ਪ੍ਰੋਗਰਾਮ ਹਾਂਜੀ ਉਸ ਲਈ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਬਸਤੀ ਬਾਰੇ ਦਾ ਆਪਣਾ ਹੋਵੇਗਾ ਉਸ ਤੇ ਪਾਈ ਹੈ ਹੂੰ ਕਿ ਵੇਟ ਬਾਰ ਬਾਰ ਲਿਖਿਆ ਦਾਸ ਕੋ ਗਿਆ ਨਾ ਤਾਂ 11 ਜਿਹੜਾ ਪ੍ਰੋਗਰਾਮ ਹੈ ਜੇ ਫੈਸ਼ੀਬਲੀ ਪ੍ਰੋਫੈਸਰ ਹੋਇਆ ਉਸ ਜਗ੍ਹਾ ਤੇ ਤੁਸੀਂ ਸਾਈਡ ਪਾਰਟ ਦਾ ਤੋਂ ਬਾਅਦ ਤੁਸੀਂ ਆਪਣੀ ਸੰਪਤੀ ਅਰਜ਼ਾ ਕਰਾਂਗੇ ਤੇ ਕੋਈ ਕੋ ਲੰਭੇ ਤੱਕ ਰਹੇ ਭਈ ਤੁਸੀਂ ਰਾਜਨੀਤਿਕ ਸਟੇਜਾਂ ਤੇ ਆ ਕੇ ਕਾਂਗਰਸੀਆਂ ਚੀਜ਼ਾਂ ਤੇ ਅੱਗੇ ਵੀ ਆਏ ਹੋ ਸੀ ਧਰਮ ਬਚਾਉਣੀ 22 ਲਈ ਫਿਰ ਮੰਨਿਆ ਜਾਂਦਾ ਵੀ ਬਲਕੌਰ ਸਿੰਘ ਸਿੱਧੂ ਪਹਿਲੀ ਗੱਲ ਤਾਂ ਕਾਂਗਰਸੀਆਂ ਸਟੇਜਾਂ ਤੇ ਮੈਂ ਤਾਂ ਜਿੱਦਣਾ ਜੰਮੇ ਉਹਦੇ ਦਾ ਕਾਂਗਰਸੀਆਂ ਸਟੇਜਾਂ ਨਹੀਂ ਹੈ ਸਰਕਾਰ ਨੇ ਕਦੇ ਇਹ ਗੱਲ ਬੱਕਰੀਆਂ ਵੀ ਬੇਟੇ ਦੇ ਜਾਨਵਰ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ 27 ਦੀ ਜਿਹੜੀ ਇਲੈਕਸ਼ਨ ਆ ਉਹ ਬਿਲਕੁਲ ਲੜਾਂਗੇ ਔਰ ਅੱਗੇ ਤੋਂ ਦੇ